ਯਹੋਵਾ ਸਾਰਿਆਂ ਮਨਾਂ ਦੀ ਪ੍ਰੀਖਿਆ ਕਰਦਾ ਆ, ਉਹ ਸਾਰਿਆਂ ਦੇ ਦਿਲਾਂ ਨੂੰ ਪਰਖਦਾ ਆ ਵੀ ਜੋ ਇਹ ਕਹਿੰਦੇ ਆ, ਜੋ ਇਹ ਨਜ਼ਰ ਆਉਂਦੇ ਆ, ਉਦਾਂ ਦੇ ਹੈਗੇ ਆ ਕਿ ਨਹੀਂ। ਅਸੀਂ ਪ੍ਰਤੀ ਦਿਨ ਇੱਕ ਟੈਸਟ ਦਿੰਨੇ ਆ, ਹਰ ਰੋਜ਼ ਸਾਡਾ ਇੱਕ ਇਮਤਿਹਾਨ ਹੁੰਦਾ ਆ। ਕਈ ਵਾਰੀ ਸਾਨੂੰ ਪਤਾ ਹੀ ਨਹੀਂ ਹੁੰਦਾ, ਸਗੋਂ ਬਾਹਲੀ ਵਾਰੀ ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਅਸੀਂ ਇੱਕ ਟੈਸਟ ਦੇ ਵਿੱਚ ਆ। ਕਰਕੇ ਅਸੀਂ ਪ੍ਰਾਰਥਨਾ ਦੇ ਵਿੱਚ ਜਾਂ ਆਪਣੇ ਮਨ ਵਿੱਚ ਇਦਾਂ ਕਹਿੰਦੇ, ਪ੍ਰਭੂ ਦੇਖ ਮੈਂ ਕਿੰਨਾ ਵਫਾਦਾਰ ਆ, ਦੇਖ ਮੈਂ ਕਿੰਨਾ ਸਮਝਦਾਰ ਆ, ਦੇਖ ਮੈਂ ਤੈਨੂੰ ਕਿੰਨਾ ਪਿਆਰ ਕਰਦਾ ਆ। ਉਹ ਫਿਰ ਕੰਮਾਂ ਦੇ ਰਾਹੀਂ ਪਰਖਦਾ ਆ ਵੀ ਤੂੰ ਵਾਕਿਆ ਹੀ ਵਫਾਦਾਰ ਆ, ਤੂੰ ਜਿੱਥੇ ਨੌਕਰੀ ਕਰਦਾ ਤੂੰ ਉੱਥੇ ਵਫਾਦਾਰ ਆ, ਤੂੰ ਹਰ ਥਾਂ ਤੇ ਮੈਨੂੰ ਇੱਜ਼ਤ ਦਿੰਦਾ ਆ, ਤੂੰ ਹਰ ਵੇਲੇ ਮੇਰੇ ਨਾਲ ਪ੍ਰੇਮ ਕਰਦਾ ਕਿ ਜਦੋਂ ਤੈਨੂੰ ਬਰਕਤ ਮਿਲਦੀ ਉਦੋਂ ਤੂੰ ਪ੍ਰੇਮ ਕਰਦਾ, ਜਦੋਂ ਮੈਂ ਬਰਕਤ ਬੰਦ ਕਰ ਦਿੰਦਾ ਉਦੋਂ ਪ੍ਰੇਮ ਕਰਨੋਂ ਹਟ ਜਾਂਦਾ ਆ। ਫਿਰ ਉਹ ਪਰਖਦਾ ਆ, ਕਹਿੰਦਾ ਉਹ ਸਾਰੇ ਮਨਾਂ ਦੀ ਪ੍ਰੀਖਿਆ ਕਰਦਾ ਔਰ ਧਿਆਨ ਦੇ ਸਾਰੇ ਫੁਰਨਿਆਂ ਦਾ ਗਿਆਤਾ ਆ। ਜੋ ਕੁਝ ਵੀ ਸਾਡੇ ਖਿਆਲਾਂ ਵਿੱਚ ਆਉਂਦਾ ਆ, ਉਹਨਾਂ ਸਾਰੀਆਂ ਚੀਜ਼ਾਂ ਦਾ ਉਹਨੂੰ ਗਿਆਨ ਆ। ਇਦਾਂ ਨਹੀਂ ਵੀ ਅਸੀਂ ਮੂੰਹ ਤੋਂ ਜੋ ਕਹਿੰਦੇ ਸਿਰਫ ਪ੍ਰਭੂ ਨੂੰ ਉਹੀ ਸਮਝ ਆਉਂਦਾ ਆ, ਜੋ ਤੁਸੀਂ ਨਹੀਂ ਵੀ ਕਹਿੰਦੇ ਪ੍ਰਭੂ ਨੂੰ ਉਹ ਵੀ ਸਮਝ ਆਉਂਦਾ, ਜੋ ਤੁਹਾਡੇ ਮਨਾਂ 'ਚ ਚੱਲ ਰਿਹਾ, ਜੋ ਤੁਹਾਡੇ ਦਿਲਾਂ 'ਚ ਚੱਲ ਰਿਹਾ ਆ, ਪ੍ਰਭੂ ਨੂੰ ਸਭ ਕੁਝ ਪਤਾ ਆ। ਕਹਿੰਦਾ ਜੇ ਤਾਂ ਤੂੰ ਉਹਨੂੰ ਖੋਜੇਗਾ, ਜੇ ਤੂੰ ਉਹਨੂੰ ਲੱਭੇਗਾ, ਉਹਨੇ ਤੈਨੂੰ ਲੱਭ ਪੈਣਾ ਆ। ਤੇ ਜੇ ਤੂੰ ਉਹਨੂੰ ਛੱਡ ਦਿੱਤਾ, ਕਹਿੰਦਾ ਉਹਨੇ ਵੀ ਫਿਰ ਤੈਨੂੰ ਤਿਆਗ ਦੇਣਾ ਆ। ਫਿਰ ਉਹਨੇ ਵੀ ਤੇਰੀ ਕੋਈ ਮਦਦ ਨਹੀਂ ਕਰਨੀ, ਉਹਨੇ ਵੀ ਤੇਰੀ ਕੋਈ ਸਹਾਇਤਾ ਨਹੀਂ ਕਰਨੀ। ਹੁਣ ਆਪਾਂ ਸੋਚਣਾ ਹੈ ਵੀ ਅਸੀਂ ਉਹਨੂੰ ਲੱਭਦੇ ਰਹਿਣਾ ਆ ਕਿ ਅਸੀਂ ਉਹਨੂੰ ਤਿਆਗਣਾ ਆ। ਅਸੀਂ ਸਿਰਫ ਵਿਖਾਵੇ ਦਾ ਪ੍ਰੇਮ ਕਰਨਾ ਆ, ਵਿਖਾਵੇ ਦੀ ਸੇਵਾ ਕਰਨੀ ਆ ਕਿ ਮਨ ਨਾਲ ਪ੍ਰੇਮ ਕਰਨਾ ਤੇ ਮਨ ਨਾਲ ਸੇਵਾ ਕਰਨੀ ਆ। ਸੋ ਸਾਨੂੰ ਵਚਨ ਅੱਜ ਐਨ ਚੰਗੀ ਤਰ੍ਹਾਂ ਸਮਝਾਉਂਦਾ ਆ ਕਿ ਪ੍ਰਭੂ ਸਾਨੂੰ ਕਿੱਦਾਂ ਦੇਖਦਾ ਆ, ਅਸੀਂ ਕਿਸੇ ਨੂੰ ਕਿੱਦਾਂ ਦੇਖਦੇ ਆ। ਹਾਲੇਲੂਇਆ। ਯੋਹੰਨਾ ਦੀ ਕਿਤਾਬ ਉਹਦਾ 7 ਅਧਿਆਇ ਉਹਦੀ 24 ਨੰਬਰ ਚ ਇਦਾਂ ਲਿਖਿਆ, ਕਹਿੰਦਾ ਵਿਖਾਵੇ ਦੇ ਅਨੁਸਾਰ ਨਿਆਂ ਨਾ ਕਰੋ, ਪਰੰਤੂ ਸੱਚਾ ਨਿਆਂ ਕਰੋ। ਇਹ ਸ਼ਬਦ ਪ੍ਰਭੂ ਯਿਸੂ ਮਸੀਹ ਜੀ ਨੇ ਬੋਲੇ ਸੀ। ਪ੍ਰਭੂ ਯਿਸੂ ਨੇ ਕਿਹਾ, ਕਹਿੰਦਾ ਵਿਖਾਵੇ ਦੇ ਅਨੁਸਾਰ ਕਿਸੇ ਦਾ ਨਿਆਂ ਨਾ ਕਰੋ। ਕਈ ਵਾਰੀ ਅਸੀਂ ਕਿਸੇ ਅਮੀਰ ਇਨਸਾਨ ਨੂੰ ਦੇਖਦੇ ਹਾਂ, ਵੱਡੀ ਲਗਜ਼ਰੀ ਕਾਰ ਆ ਉਹਦੇ ਕੋਲੇ, ਸੋਹਣਾ ਉਹਨੇ ਬ੍ਰਾਂਡਡ ਕੋਟ ਪੈਂਟ ਪਾਇਆ ਆ, ਆਈਫੋਨ ਉਹਦੇ ਹੱਥ ਵਿੱਚ ਆ, ਰੇਬਨ ਦੇ ਉਹਨੇ ਅੱਖਾਂ ਤੇ ਐਨਕਾਂ ਲਾਈਆਂ ਆ। ਅਸੀਂ ਕਹਿੰਦੇ ਕਿੰਨਾ ਖੁਸ਼ ਆ ਇਹ ਬੰਦਾ, ਕਿੰਨਾ ਸੌਖਾ ਆ ਆਪਣੇ ਜੀਵਨ ਦੇ ਵਿੱਚ।
ਅਸੀਂ ਬਾਹਰਲੀ ਅਪੀਅਰੈਂਸ ਦੇ ਹਿਸਾਬ ਨਾਲ ਨਿਆਂ ਕਰਦੇ ਆ, ਜੱਜ ਕਰਦੇ ਆ। ਕਹਿਣਾ ਐਡੀ ਗੱਡੀ ਆ ਇਹਦੇ ਕੋਲ, ਇੰਨੇ ਮਹਿੰਗੇ ਇੰਨੇ ਕੱਪੜੇ ਪਾਏ ਆ, ਜ਼ਿੰਦਗੀ 'ਚ ਬੜਾ ਖੁਸ਼ ਹੋਣਾ ਆ। ਪਰ ਤੁਸੀਂ ਨਹੀਂ ਜਾਣਦੇ ਕਿ ਉਹਦਾ ਦੁੱਖ ਕਿੰਨਾ ਵੱਡਾ ਹੋ ਸਕਦਾ। ਹੋ ਸਕਦਾ ਉਹਦੀ ਔਲਾਦ ਉਹਦੇ ਆਖੇ ਨਾ ਲੱਗਦੀ ਹੋਵੇ, ਕਿੰਨਾ ਕੁ ਦੁਖੀ ਹੋਵੇ। ਹੋ ਸਕਦਾ ਉਹਦੇ ਕੋਲੇ ਧਨ ਦੌਲਤ ਤਾਂ ਬਹੁਤ ਆ, ਧਨ ਦੌਲਤ ਸਾਂਭਣ ਵਾਸਤੇ ਔਲਾਦ ਹੀ ਨਾ ਹੋਵੇ ਤੇ ਉਹਦਾ ਦੁੱਖ ਕਿੰਨਾ ਹੋਵੇ। ਹੋ ਸਕਦਾ ਕੱਪੜੇ ਲੀੜੇ ਤਾਂ ਬਹੁਤ ਸੋਹਣੇ ਆ, ਉਹਦੀ ਤੀਵੀਂ ਵੀ ਮਹਿੰਗੇ ਕੱਪੜੇ ਪਾਉਂਦੀ ਹੋਊਗੀ, ਉਹ ਆਪ ਵੀ ਮਹਿੰਗੇ ਕੱਪੜੇ ਪਾਉਂਦਾ, ਪਰ ਤੀਵੀਂ ਆਦਮੀ ਦੀ ਆਪਸ ਵਿੱਚ ਸਮਝਦਾਰੀ ਨਾ ਹੋਵੇ, ਆਪਸ ਵਿੱਚ ਉਹਨਾਂ ਦੀ ਬਣਦੀ ਨਾ ਹੋਵੇ। ਸੋ ਜ਼ਰੂਰੀ ਨਹੀਂ ਆ ਕਿ ਜਿਹਦਾ ਘਰ ਵੱਡਾ ਆ, ਜਿਹਦੀ ਕਾਰ ਵੱਡੀ ਆ, ਜਾਂ ਜਿਹਨੇ ਕਾਲੀਆਂ ਐਨਕਾਂ ਲਾਈਆਂ ਉਹ ਬਹੁਤ ਖੁਸ਼ ਆ। ਉਹਦੇ ਵੀ ਜੀਵਨ ਦੇ ਵਿੱਚ ਬਹੁਤ ਦੁੱਖ ਹੋ ਸਕਦੇ, ਬਹੁਤ ਸਮੱਸਿਆ ਹੋ ਸਕਦੀਆਂ ਆ। ਕਈ ਵਾਰੀ ਅਸੀਂ ਕਿਸੇ ਸਧਾਰਨ ਜਿਹੇ ਵਿਅਕਤੀ ਨੂੰ ਦੇਖ ਕੇ ਕਹਿੰਦੇ ਇਹ ਬਹੁਤ ਦੁਖੀ ਆ ਵਿਚਾਰਾ, ਦੋ ਕਮਰਿਆਂ ਦੇ ਘਰ ਦੇ ਵਿੱਚ ਰਹਿੰਦਾ, ਸਕੂਟਰ ਹੀ ਆ ਇਹਦੇ ਕੋਲ ਆਉਣ ਜਾਣ ਨੂੰ। ਉਹ ਕਿਸੇ ਤਕੜੇ ਧਨਾਢ ਆਦਮੀ ਨਾਲੋਂ ਕਿਤੇ ਜ਼ਿਆਦਾ ਖੁਸ਼ ਹੋ ਸਕਦਾ। ਹੋ ਸਕਦਾ ਉਹਦੇ ਕੋਲ ਸਕੂਟਰ ਤਾਂ ਹੈਗਾ ਪਰ ਕਰਜ਼ਾ ਕੋਈ ਨਾ ਹੋਵੇ, ਖੀਰ ਬੇਸ਼ੱਕ ਨਾ ਖਾ ਕੇ ਸੌਂਦਾ ਹੋਵੇ ਪਰ ਕਿਸੇ ਦਾ ਉਹਨੇ ਉਧਾਰ ਨਾ ਦੇਣਾ ਹੋਵੇ। ਹੋ ਸਕਦਾ ਉਹਨਾਂ ਦਾ ਪਤੀ ਪਤਨੀ ਦਾ ਆਪਸ ਵਿੱਚ ਬਹੁਤ ਗੂੜਾ ਪ੍ਰੇਮ ਹੋਵੇ। ਹੋ ਸਕਦਾ ਉਹਨੂੰ ਕੋਈ ਬਿਮਾਰੀ ਨਾ ਹੋਵੇ, ਉਹਦੇ ਬੱਚੇ ਉਹਦੀ ਆਗਿਆਕਾਰੀ ਕਰਦੇ ਹੋਣ, ਜਦੋਂ ਦਿਹਾੜੀ ਕਰਕੇ ਆਉਂਦਾ ਹੋਵੇ ਉਹਦੇ ਪੁੱਤ ਉਹਦੀਆਂ ਲੱਤਾਂ ਘੁੱਟਦੇ ਹੋਣ, ਉਹਦੀਆਂ ਧੀਆਂ ਉਹਦੇ ਸਿਰ 'ਚ ਤੇਲ ਝੱਸਦੀਆਂ ਹੋਣ। ਕੀ ਪਤਾ ਉਹ ਆਪਣੇ ਜੀਵਨ ਦੇ ਵਿੱਚ ਕਿੰਨੇ ਧਨੀਆਂ ਨਾਲੋਂ ਸੌਖਾ ਹੋਵੇ। ਪਰ ਅਸੀਂ ਹੋਰ ਤਰੀਕੇ ਨਾਲ ਦੇਖਦੇ ਹਾਂ, ਹੋਰ ਤਰੀਕੇ ਨਾਲ ਸੋਚਦੇ ਹਾਂ। ਜਦੋਂ ਪ੍ਰਭੂ ਯੀਸੂ ਮਸੀਹ ਇਸ ਧਰਤੀ ਉੱਤੇ ਸੀਗੇ ਬਦਨ ਦੇ ਰੂਪ ਦੇ ਵਿੱਚ, ਇਨਸਾਨੀ ਰੂਪ ਦੇ ਵਿੱਚ, ਔਰ ਜਿੱਥੇ ਸ਼ਬਦ ਲਿਖਿਆ ਗਿਆ ਨਾ, 25 ਨੰਬਰ ਆਇਤ ਦੇ ਵਿੱਚ ਲਿਖਿਆ, ਉੱਥੇ ਲੋਕੀ ਕਹਿੰਦੇ ਸੀ ਭਲਾ ਇਹ ਉਹੀ ਨਹੀਂ ਹੈ ਜਿਹਨੂੰ ਮਾਰਨ ਨੂੰ ਫਿਰਦੇ ਆ। ਲੋਕੀ ਉਹਦੀ ਸਿਆਣ ਇਦਾਂ ਕਰਦੇ ਸੀ, ਇਹ ਤਾਂ ਉਹੀ ਆ ਜਿਹਨੂੰ ਅਸੀਂ ਜਾਣਦੇ ਆ, ਅਸੀਂ ਜਾਣਦੇ ਕਿਹਨਾਂ ਦਾ ਮੁੰਡਾ ਹੈ, ਅਸੀਂ ਜਾਣਦੇ ਕਿਹੜੇ ਪਿੰਡ ਦਾ ਆ।
ਉਹ ਬਸ ਉਹਦੀ ਬਾਹਰਲੀ ਆਇਡੈਂਟੀਫਿਕੇਸ਼ਨ ਨੂੰ ਜਾਣਦੇ ਆ, ਪਰ ਉਸ ਬਦਨ ਦੇ ਅੰਦਰ ਮੁਕਤੀ ਧਰਤੀ ਤੇ ਤੁਰੀ ਫਿਰਦੀ ਉਹਨਾਂ ਨੂੰ ਨਜ਼ਰ ਨਹੀਂ ਆਈ। ਪਾਪਾਂ ਦੀ ਮਾਫੀ ਉਹਨਾਂ ਦੇ ਸਾਹਮਣੇ ਆ, ਉਹਨਾਂ ਨੂੰ ਨਜ਼ਰ ਨਹੀਂ ਆਈ, ਕਿਉਂਕਿ ਉਹ ਕਿਹਨੂੰ ਦੇਖਦੇ ਆ? ਬਾਹਰੋਂ ਹੀ ਦੇਖਦੇ ਆ। ਉਹ ਪ੍ਰਭੂ ਯੀਸੂ ਮਸੀਹ ਨੂੰ ਇੱਕ ਸਧਾਰਨ ਵਿਅਕਤੀ ਦੇ ਤੌਰ ਤੇ ਦੇਖਦੇ ਸੀਗੇ। ਤਾਂ ਹੀ ਪ੍ਰਭੂ ਨੇ ਕਿਹਾ, ਕਹਿੰਦਾ ਵਿਖਾਵੇ ਦੇ ਅਨੁਸਾਰ ਨਿਆਂ ਨਾ ਕਰੋ, ਪਰੰਤੂ ਸੱਚਾ ਨਿਆਂ ਕਰੋ, ਸੱਚ ਨੂੰ ਸਿਆਣੋ। ਵਿਖਾਵੇ ਦੇ ਅਨੁਸਾਰ ਬਾਹਰਲੀਆਂ ਚੀਜ਼ਾਂ ਦੇਖ ਦੇਖ ਕੇ ਹੀ ਨਾ ਤੁਸੀਂ ਕਹੀ ਚੱਲੋ। ਕਿਸੇ ਨੇ ਸੁਨਹਿਰੀ ਰੰਗ ਦਾ ਕੜਾ ਪਾਇਆ, ਉਹਦਾ ਗੁੱਟ ਨਾ ਵੱਢ ਸਿੱਟੋ ਵੀ ਸੋਨੇ ਦਾ ਹੀ ਆ। ਉਹਨੇ ਭਾਵੇਂ ਗਰੰਟੀ ਵਾਲਾ ਪਾਇਆ ਹੋਵੇ, ਝਾਲ ਫਿਰਿਆ ਹੀ ਪਾਇਆ ਹੋਵੇ।